ਕੇਂਦਰ ਸਰਕਾਰ ਦੇ ਨਾਲ ਕਿਸਾਨ ਜਥੇਬੰਦੀਆਂ ਦੀ ਮੀਟਿੰਗ 6ਵੇਂ ਦੌਰ ਦੀ ਖਤਮ ਹੋ ਗਈ ਆ। ਲੰਬੀ ਗੱਲਬਾਤ ਚੱਲੀ ਹੈ, MSP ਤੇ ਕਾਨੂੰਨੀ ਗਰੰਟੀ ਬਣਾਉਣ ਦੇ ਮੁੱਦੇ ਤੇ ਖੁੱਲੀ ਚਰਚਾ ਹੋਈ ਆ ਤੇ ਖਾਸ ਕਰਕੇ ਕੁਝ ਡਾਟਾ ਵੀ ਕਿਸਾਨ ਜਥੇਬੰਦੀਆਂ ਨੇ ਕੇਂਦਰ ਦੇ ਮੰਤਰੀਆਂ ਨੂੰ ਦਿੱਤਾ ਹੈ। ਸਾਡੇ ਨਾਲ ਕਿਸਾਨ ਆਗੂ ਬਲਵੰਤ ਸਿੰਘ ਬ੍ਰਹਮਕੇ ਨੇ, ਗੱਲਬਾਤ ਕਰਦੇ ਹਾਂ। ਬ੍ਰਹਮਕੇ ਸਾਹਿਬ, ਕਿਸ ਤਰੀਕੇ ਦੀ ਗੱਲਬਾਤ ਹੋਈ ਆ? ਤਕਰੀਬਨ 3 ਘੰਟੇ ਗੱਲਬਾਤ ਚੱਲੀ ਆ। ਕਿਹੜਾ ਡਾਟਾ ਜਿਹੜਾ ਕੇਂਦਰ ਦੇ ਮੰਤਰੀਆਂ ਨੂੰ ਦਿੱਤਾ ਗਿਆ?
ਦੇਖੋ, ਮੀਟਿੰਗ ਸਾਡੀ ਤਿੰਨ ਭਾਰਤ ਸਰਕਾਰ ਦੇ ਮੰਤਰੀ ਸੀਗੇ ਔਰ ਤਿੰਨ ਹੀ Punjab ਦੇ ਮੰਤਰੀ ਸੀਗੇ। ਬੜੀ ਪੋਜ਼ਿਟਿਵ ਮੀਟਿੰਗ ਰਹੀ ਆ, ਬੜੇ ਵਧੀਆ ਮਾਹੌਲ 'ਚ ਮੀਟਿੰਗ ਹੋਈ ਆ। ਉੱਥੇ ਗੱਲਬਾਤ ਇਹ ਚੱਲੀ ਹੈਗੀ ਵੀ MSP ਦੇ ਗਰੰਟੀ ਕਾਨੂੰਨ ਤੇ ਹੀ ਵਿਸ਼ੇ ਤੇ ਸਾਡੀ ਜਿਹੜੀ ਇਹ ਚਰਚਾ 3 ਘੰਟੇ ਦੇ ਕਰੀਬ ਚੱਲੀ ਹੈਗੀ ਆ। ਸਾਡੇ ਸਮੁੱਚੇ ਆਗੂ ਸਾਹਿਬਾਨਾਂ ਦੋਨਾਂ ਫੋਰਮਾਂ ਦੀ ਇਹ ਪੁਰਜੋਰ ਮੰਗ ਸੀਗੀ ਕਿ ਸਾਨੂੰ MSP guarantee ਕਾਨੂੰਨ ਜਿਹੜਾ ਉਹ ਦਿੱਤਾ ਜਾਵੇ, ਬਣਾਇਆ ਜਾਵੇ, ਤਾਂ ਕਰਕੇ ਦੇਸ਼ ਭਰ ਦੇ ਵਿੱਚ ਕਿਸਾਨਾਂ, ਮਜ਼ਦੂਰਾਂ, ਛੋਟੇ ਦੁਕਾਨਦਾਰ, ਛੋਟੇ ਵਪਾਰੀਆਂ ਦੀ ਲੁੱਟ ਜਿਹੜੀ ਉਹ ਬੰਦ ਹੋ ਸਕੇ। ਔਰ ਇਸ ਦੇ ਨਾਲ ਹੀ ਸਾਡੇ ਆਗੂ ਸਾਹਿਬਾਨਾਂ ਨੇ ਇਹ ਚਰਚਾ ਕੀਤੀ ਕਿ ਜਿਹੜਾ ਸਾਡੇ ਕੋਲ ਡਾਟਾ ਹੈਗਾ, ਜਿਹੜੇ ਅੰਕੜੇ ਨੇ, ਉਹ ਅੰਕੜੇ ਸਾਡੇ ਕੋਲ ਆ ਨੇ। ਤੇ ਮੰਤਰੀਆਂ ਨੇ, ਇਹ ਭਾਰਤ ਸਰਕਾਰ ਦੇ ਮੰਤਰੀਆਂ ਨੇ ਇਹ ਗੱਲ ਕਹੀ ਵੀ ਜਿਹੜੇ ਤੁਹਾਡੇ ਕੋਲ ਡਾਕੂਮੈਂਟ ਹੈ ਨੇ, ਜੋ ਵੀ ਤੁਸੀਂ ਇਕੱਠਾ ਕੀਤਾ ਹੋਇਆ ਡਾਟਾ, ਇਹ ਸਾਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਦੇ ਦਿਓ ਤੇ ਇਹਦੇ ਉੱਤੇ ਅਸੀਂ ਆਪਣੀ ਪੂਰੀ ਰਿਸਰਚ ਕਰਾਂਗੇ। ਪੂਰਾ ਅਸੀਂ ਆਪਦੇ ਜਿਹੜੇ ਨਾਲ ਦੇ ਸੈਕਟਰੀ ਨੇ ਉਹਨਾਂ ਨਾਲ ਗੱਲਬਾਤ ਕਰਕੇ ਤੇ ਤੁਹਾਨੂੰ ਜਿਹੜਾ ਇਹ ਅਗਲੀ ਮੀਟਿੰਗ ਜਿਹੜੀ ਹੈ 19/3 ਮਾਰਚ ਨੂੰ ਰੱਖੀ ਗਈ ਆ, ਇੱਥੇ ਹੀ ਇਸੇ ਸਮੇਂ ਸ਼ਾਮ ਨੂੰ 5 ਵਜੇ, ਤੇ ਉਹਦੇ ਵਿੱਚ ਅਗਲੀ ਗੱਲਬਾਤ ਹੋ ਸਕਦਾ। ਮੇਰੇ ਹਿਸਾਬ ਨਾਲ ਜਿਹੜੀ MSP ਦਾ ਗਰੰਟੀ ਕਾਨੂੰਨ ਆ, ਉਹ ਬਣਨ ਦੀ ਇੱਛਾ ਵਿੱਚ ਸਰਕਾਰ ਉਸ ਰਸਤੇ ਤੇ ਚੱਲ ਪਈ ਆ।
ਕੀ ਲੱਗਦਾ, ਜਿਸ ਤਰੀਕੇ ਦੇ ਨਾਲ ਪਹਿਲਾਂ ਸਾਲ 2024 ਦੇ ਵਿੱਚ ਮੀਟਿੰਗਾਂ ਹੁੰਦੀਆਂ ਰਹੀਆਂ, ਉਦੋਂ ਤਾਂ ਸਰਕਾਰ ਸੀ ਜਿਹੜੀ ਇਸ ਮਸਲੇ ਤੇ ਗੱਲਬਾਤ ਕਰਨ ਨੂੰ ਤਿਆਰ ਵੀ ਨਹੀਂ ਹੁੰਦੀ ਸੀ, ਉਹ ਉਸ ਪੁਆਇੰਟ ਤੇ ਚਰਚਾ ਪਹੁੰਚਦੀ ਨਹੀਂ ਸੀ। ਹੁਣ ਉਸ ਪੁਆਇੰਟ ਤੇ ਚਰਚਾ ਪਹੁੰਚੀ ਹੈ। ਕੀ ਰਾਹ ਪੱਧਰਾ ਹੋਇਆ MSP ਤੇ ਕਾਨੂੰਨੀ ਗਰੰਟੀ ਬਣਾਉਣ ਨੂੰ ਲੈ ਕੇ? ਕੀ ਉਸ ਮੰਜ਼ਿਲ ਤੱਕ ਪਹੁੰਚਿਆ ਜਾਏਗਾ?
ਦੇਖੋ, ਜਦੋਂ ਆਗੂਆਂ ਨੇ ਤੱਥ ਸਾਹਮਣੇ ਰੱਖੇ ਪੂਰੇ ਦਲੀਲ ਦੇ ਨਾਲ, ਹਰ ਇੱਕ ਗੱਲ ਜਿਹੜੀ ਹੈ ਉਹ ਬੜੇ ਅੰਕੜੇ ਦੇ ਹਿਸਾਬ ਨਾਲ ਰੱਖੀ ਗਈ ਵੀ ਜਿਹੜੀ ਕਮੇਟੀ ਬਣੀ ਸੀ ਉਸ ਕਮੇਟੀ ਨੇ ਆਹ ਤੱਥ ਜਿਹੜੇ ਨੇ ਉਹ ਸਾਹਮਣੇ ਉੱਥੇ ਰੱਖੇ ਨੇ। ਉਹਨਾਂ ਤੱਥਾਂ ਦੇ ਆਧਾਰ ਤੇ ਹੀ ਇੰਨਾ ਚਿਰ ਮੀਟਿੰਗ ਤੇ ਲੱਗਾ ਹੈਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਸਾਰੇ ਡਾਕੂਮੈਂਟ ਇਕੱਠੇ ਕਰਾਂਗੇ, ਆਪਦੇ ਜਿਹੜੇ ਸਾਡੇ ਨਾਲ ਖੇਤੀ ਮਾਹਰ ਹੈਗੇ ਨੇ ਜਾਂ ਸਾਡੇ ਆਪਦੇ ਜਾਣੀ ਕਿ ਵੀ ਸਾਰਾ ਕੁਝ ਇਹ ਡਾਕੂਮੈਂਟ ਇਕੱਠੇ ਕਰਦੇ ਨੇ, ਜਿਹੜੇ ਸਰਚ ਕਰਦੇ ਨੇ ਸਾਡੇ ਆਗੂ ਸਾਹਿਬਾਨ, ਉਹ ਸਾਰਾ ਕੁਝ ਇਕੱਠਾ ਕਰਕੇ ਅਸੀਂ ਜਲਦੀ ਤੋਂ ਜਲਦੀ ਜਿਹੜਾ ਭਾਰਤ ਸਰਕਾਰ ਨੂੰ ਦੇਵਾਂਗੇ। ਉਹਦੇ ਤੇ ਰਿਸਰਚ ਕਰਕੇ ਅਗਲੀ ਮੀਟਿੰਗ ਤੇ ਜਿਹੜੀ ਆ ਮੈਂ ਸਮਝਾਂਗਾ ਵੀ ਸਾਡਾ ਕੁਛ ਨਾ ਕੁਛ ਜਿਹੜਾ ਉਹ ਨੇੜੇ ਜ਼ਰੂਰ ਹੋਵੇਗਾ।
ਅੰਦੋਲਨ ਦੀ ਕੀ ਰੂਪਰੇਖਾ ਬਦਲੀ ਜਾਏਗੀ ਜਾਂ ਅੰਦੋਲਨ ਉਸੇ ਤਰੀਕੇ ਦੇ ਨਾਲ ਉਹੀ ਪੈਟਰਨ ਤੇ ਚੱਲਦਾ ਰਹੇਗਾ?
ਅੰਦੋਲਨ ਬਿਲਕੁਲ ਸ਼ਾਂਤਮਈ, ਸਬਰ, ਸਿਦਕ ਤੇ ਸੰਤੋਖ ਦੇ ਨਾਲ ਚੱਲ ਰਿਹਾ ਹੈਗਾ ਔਰ ਇਸੇ ਤਰ੍ਹਾਂ ਸ਼ਾਂਤਮਈ ਚੱਲਦਾ ਰਹੇਗਾ। ਤੇ ਸਾਡੀ ਪੁਰਜੋਰ ਤੁਹਾਡੇ ਮਾਧਿਅਮ ਰਾਹੀਂ ਭਾਰਤ ਸਰਕਾਰ ਤੋਂ ਬੜੀ ਵੱਡੀ ਮੰਗ ਪਹਿਲਾਂ ਵੀ ਰੱਖੀ ਹੈ, ਹੁਣ ਵੀ ਆ, ਵੀ MSP ਦਾ ਗਰੰਟੀ ਕਾਨੂੰਨ ਵਿਦ ਸਾਰੀਆਂ 12 ਮੰਗਾਂ ਜਿਹੜੀਆਂ ਨੇ ਉਹ ਮੰਨੀਆਂ ਜਾਣ, ਓਨਾ ਚਿਰ ਜਿਹੜਾ ਸੰਘਰਸ਼ ਜਾਰੀ ਰਹੇਗਾ। ਧੰਨਵਾਦ।
ਕਿਸਾਨ ਆਗੂ ਬਲਵੰਤ ਸਿੰਘ ਬ੍ਰਹਮਕੇ ਸਾਡੇ ਨਾਲ ਸੀ, ਤਾਂ ਉਹਨਾਂ ਨੇ ਇਹ ਉਮੀਦ ਜ਼ਰੂਰ ਉਹਨਾਂ ਨੂੰ ਜਾਗੀ ਹੈ ਕਿ ਪਹਿਲਾਂ ਤਾਂ ਕੇਂਦਰ ਸਰਕਾਰ MSP ਤੇ ਗੱਲਬਾਤ ਕਰਨ ਨੂੰ ਤਿਆਰ ਨਹੀਂ ਸੀ, ਪਰ ਅੱਜ ਪੂਰੇ ਤੱਥਾਂ ਦੇ ਨਾਲ ਉਹ ਅੰਕੜੇ ਨੇ ਜਿਹੜੇ ਕੇਂਦਰ ਸਰਕਾਰ ਦੇ ਮੰਤਰੀਆਂ ਨੂੰ ਦਿੱਤੇ ਗਏ ਨੇ, ਤਾਂ ਉਹ ਚੀਜ਼ ਨੂੰ ਲੈ ਕੇ ਚਰਚਾ ਹੋਈ ਆ, ਖੁੱਲ੍ਹ ਕੇ ਚਰਚਾ ਹੋਈ ਹੈ ਕਿ MSP ਤੇ ਕਾਨੂੰਨੀ ਗਰੰਟੀ ਬਣਾਉਣ ਦੇ ਵਿੱਚ ਕੀ ਹੁੰਦਾ, ਜੇਕਰ MSP ਤੇ ਕਾਨੂੰਨੀ ਗਰੰਟੀ ਬਣ ਜਾਂਦੀ ਹੈ ਤਾਂ ਉਸ ਨਾਲ ਨੁਕਸਾਨ ਕੀ ਹੋਏਗਾ, ਫਾਇਦਾ ਕੀ ਹੋਏਗਾ, ਸਾਰੀਆਂ ਚੀਜ਼ਾਂ ਦਾ ਜ਼ਿਕਰ ਹੋਇਆ। ਤੇ ਦੂਜੇ ਪਾਸੇ ਇੱਕ ਹਫ਼ਤੇ ਦਾ ਸਮਾਂ ਜਿਹੜੇ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ, ਇੱਕ ਹਫ਼ਤੇ ਦੇ ਵਿੱਚ ਪੂਰਾ ਪ੍ਰੋਪਰ ਡਾਟਾ ਜਿਹੜਾ ਉਹ ਸਰਕਾਰ ਤੱਕ ਪਹੁੰਚਾ ਦਿੱਤਾ ਜਾਵੇਗਾ। ਜਿਹੜੀ ਅਗਲੀ ਮੀਟਿੰਗ ਆ 16 ਮਾਰਚ ਨੂੰ ਹੋਏਗੀ, ਤਾਂ ਇਸੇ ਥਾਂ ਤੇ ਹੋਏਗੀ, ਤਾਂ ਉਸ ਦੇ ਵਿੱਚ ਕੀ ਸਿੱਟੇ ਨਿਕਲਦੇ ਨੇ ਇਹ ਦੇਖਣਾ ਹੋਵੇਗਾ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੂੜੇ, Rozana spokesman TV, Chandigarh.